ਦੱਸਦੇ ਸੀ ਵੈਲੀ ਉਹ ਜਿਹੜੀ ਪੀੜ੍ਹੀ ਨੂੰ, ਦੇਖ ਉਸੇ ਪੀੜ੍ਹੀ ਨੇ ਰਿਕਾਰਡ ਤੋੜਤੇ। ਉਹ ਦੱਸਦੇ ਸੀ ਵੈਲੀ ਉਹ ਜਿਹੜੀ ਪੀੜ੍ਹੀ ਨੂੰ, ਦੇਖ ਉਸੇ ਪੀੜ੍ਹੀ ਨੇ ਰਿਕਾਰਡ ਤੋੜਤੇ। ਭਾਗਾਂ ਵਾਲੇ ਭਰਦੇ ਨੇ ਆ ਕੇ ਹਾਜ਼ਰੀ, ਲੱਗੇ ਆ ਕਿਸਾਨੀ ਦੇ ਨੀ ਦੇਖ ਮੋਰਚੇ। ਓ ਯੂਕੇ, ਅਮਰੀਕਾ, ਇਟਲੀ, ਕੈਨੇਡਾ ਤੋਂ, ਇਟਲੀ, ਕੈਨੇਡਾ ਤੋਂ ਲੈ ਕੇ ਕੌਮ ਆਉਂਦੀ ਨੀ ਜਹਾਜ਼ ਰਹੂਗੀ। ਉੱਠੀ ਜਿਹੜੀ ਲਹਿਰ ਤੈਨੂੰ ਯਾਦ ਰਹੂਗੀ। ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ। ਜਿੰਦਾਬਾਦ ਆ ਕਿਸਾਨੀ, ਜਿੰਦਾ ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ। ਕਾਨੂੰਨਾਂ ਦੀ ਲੜਾਈ ਲੜ ਰਹੇ ਸਾਰੇ ਕਿਸਾਨ ਵੀਰੋ, ਜੁਝਾਰੂਓ, ਬਜ਼ੁਰਗ ਮਾਤਾਵਾਂ, ਮਾਨ ਸਾਹਿਬ ਨੇ ਤੁਹਾਨੂੰ ਬੜੀਆਂ ਵਧੀਆ, ਉਦੋਂ ਪਹਿਲਾਂ ਰੌਣੀ ਸਾਹਿਬ ਨੇ ਵੀ ਇੰਨੀਆਂ ਕਲੀਅਰ ਗੱਲਾਂ ਤੁਹਾਨੂੰ ਸ਼ੀਸ਼ਾ ਦਿਖਾਤਾ ਸਾਰਾ। ਗੱਲਾਂ ਸੁਣ ਕੇ ਲੱਗੀ ਜਾਂਦਾ ਵੀ ਯਾਰ ਸਾਨੂੰ ਕਿੰਨਾ ਲੁੱਟੀ ਜਾਂਦੇ ਆ, ਕਿੰਨਾ ਸਾਨੂੰ ਲੁੱਟਿਆ ਗਿਆ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਛੇ ਵਜੇ ਦਾ ਟਾਈਮ ਦਿੱਤਾ ਸੀ, ਸਾਡੇ ਕੋਲ ਦੋ ਦੋ ਮਿੰਟ ਹੀ ਹੈ। ਮਾਨ ਸਾਹਿਬ ਤੋਂ ਬਾਅਦ ਬੋਲਣ ਦਾ ਵੀ ਕੋਈ ਮੇਰਾ ਖਿਆਲ ਹੈ ਨਹੀਂ, ਸਾਰੀਆਂ ਗੱਲਾਂ ਉਹਨਾਂ ਨੇ ਕਹਿਤੀਆਂ। ਮੈਂ ਤਾਂ ਤੁਹਾਨੂੰ ਇਹ ਅਪੀਲ ਕਰੂੰਗਾ ਬਸ ਇੰਨੀ ਕੁ ਵੀ ਭੁੱਲਿਓ ਨਾ, ਅਸੀਂ ਰਾਤ ਦੀ ਰੋਟੀ ਖਾ ਕੇ ਉਸ ਤੋਂ ਬਾਅਦ ਚ ਭੁੱਲ ਜਾਂਦੇ ਸਾਰੀਆਂ ਗੱਲਾਂ ਇੱਥੋਂ ਜਾ ਕੇ। ਇਹ ਗੱਲਾਂ ਯਾਦ ਰੱਖਿਓ। ਉਹ ਬਾਪੂ ਕਹਿੰਦਾ ਨਹੀਂ ਨਹੀਂ ਭੁੱਲਦੇ, ਜਿਹੜੇ ਮੇਰੇ ਵਰਗੇ ਵੀਰ ਤੁਸੀਂ ਵੀ ਨਾ ਭੁੱਲਿਓ। ਇਹ ਦੇਖੋ ਵੀ ਲੁੱਟਦੇ ਕਿਵੇਂ ਆ। ਇੱਕ ਸ਼ਹਿਦ ਦੀ ਮੱਖੀ ਹੁੰਦੀ ਹੈ ਨਾ, ਸ਼ਹਿਦ ਦੀ ਮੱਖੀ, ਉਹਦਾ ਸ਼ਹਿਦ ਚੋਰੀ ਹੋ ਸਕਦਾ ਹੈ, ਪਰ ਉਹਦੀ ਸ਼ਹਿਦ ਬਣਾਉਣ ਵਾਲੀ ਕਲਾ ਚੋਰੀ ਨਹੀਂ ਹੋ ਸਕਦੀ। ਉਸੇ ਤਰ੍ਹਾਂ ਹੀ ਤੁਹਾਡਾ ਮਾਲ ਤਾਂ ਲੁੱਟਿਆ ਜਾ ਸਕਦਾ ਹੈ, ਪਰ ਜਿਹੜੇ ਲੁੱਟਣ ਵਾਲੇ ਬੰਦੇ ਉਹਨਾਂ ਨੂੰ ਬਣਾਉਣ ਵਾਲੇ ਤੁਸੀਂ ਹੋ, ਤੁਹਾਡੇ ਕੋਲੇ ਕਲਾ ਹੈ। ਉਹ ਕਲਾ ਨੂੰ ਤੁਸੀਂ ਦੇਖਣਾ ਵੀ ਕਿਵੇਂ ਅਸੀਂ ਵਰਤਣਾ। ਤੁਸੀਂ ਇਹ ਸੋਚ ਕੇ ਦੇਖੋ ਵੀ ਸ਼ਹਿਦ ਦਾ ਛੱਤਾ ਕਿੱਥੇ ਲਾਉਣਾ ਜਿੱਥੇ ਕੋਈ ਛੇਤੀ ਪਹੁੰਚ ਨਾ ਸਕੇ, ਸਾਨੂੰ ਕੋਈ ਲੁੱਟ ਨਾ ਸਕੇ, ਉਹਨਾਂ ਬੰਦਿਆਂ ਨੂੰ ਚੁਣਨਾ ਹੈ। ਤਾਂ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਬਸ ਇੰਨੀਆਂ ਕੁ ਬੇਨਤੀਆਂ ਕਰਦਾ ਵੀ ਇਹ ਸਾਰੀਆਂ ਚੀਜ਼ਾਂ ਨੂੰ ਯਾਦ ਰੱਖਿਓ। ਜਿਵੇਂ ਪਿੰਡਾਂ ਪਿੰਡਾਂ ਤੋਂ ਸਾਡੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਹਰੇਕ ਪਿੰਡ ਤੋਂ ਦਸ ਦਸ ਪੰਦਰਾਂ ਪੰਦਰਾਂ ਬੰਦੇ ਅਸੀਂ ਹਾਜ਼ਰ ਹੀ ਰਹਿੰਦੇ ਹਾਂ ਇੱਥੇ ਮੋਰਚੇ ਤੇ। ਤਾਂ ਉਸੇ ਤਰ੍ਹਾਂ ਹੀ ਮਾਨ ਸਾਹਿਬ ਨੇ ਸਾਨੂੰ ਵੀ ਕਿਹਾ ਸੀ, ਕਿਉਂਕਿ ਆਪ ਦੱਸਿਆ ਵੀ ਥੋੜ੍ਹੇ ਜਿਹੇ ਸਮੇਂ ਤੋਂ ਸਾਡੀਆਂ ਵੀ ਹਾਜ਼ਰੀਆਂ ਘਟੀਆਂ ਨੇ, ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ ਹਾਂ, ਪਰ ਮਾਨ ਸਾਹਿਬ, ਇਹ ਸਾਡੇ ਸਰਪੰਚ ਮਾਨ ਸਾਹਿਬ ਹੀ ਨੇ, ਮੈਂ ਬੇਨਤੀ ਕਰਦਾ ਇਹ ਜ਼ਰੂਰ ਸਾਡੇ ਸਾਰੇ ਭਾਈਚਾਰੇ ਨੂੰ, ਸਾਨੂੰ ਸਾਡੀਆਂ ਵੀ ਡਿਊਟੀਆਂ ਲਾਓ ਵੀ ਥੋੜੇ ਥੋੜੇ ਟਾਈਮ ਬਾਅਦ ਸਾਡੇ ਅਸੀਂ ਆਉਂਦੇ ਰਹੀਏ, ਕਿਉਂਕਿ ਜਦੋਂ ਆਉਂਦੇ ਆ ਸਾਡੇ ਨੌਜਵਾਨ ਵੀਰ ਪਿਆਰ ਕਰਦੇ ਨੇ, ਸਾਡੀ ਹੱਲਾਸ਼ੇਰੀ ਦੇ ਨਾਲ ਚਲੋ ਇਹ ਵੀ ਸਾਡੇ ਨਾਲ ਜੁੜਦੇ ਨੇ, ਤਾਂ ਅਸੀਂ ਜ਼ਰੂਰ ਆਉਂਦੇ ਰਹਾਂਗੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ। ਆਪਾਂ ਇਹ ਲੜਾਈ ਜਿੱਤਣੀ ਜਿੱਤਣੀ ਹੈ ਬਸ ਹਰ ਹਾਲਤ। ਤਾਂ ਇੰਨੀ ਕੁ ਹਾਜ਼ਰੀ ਮੇਰੀ ਕਬੂਲ ਕਰਿਓ। ਅਗਲੀ ਵਾਰੀ ਮੇਰਾ ਕੰਮ ਆ ਗਾਣੇ ਗੂਣੇ ਸੁਣਾਉਣਾ, ਉਹ ਹੁਣ ਸਮਾਂ ਘੱਟ ਹੈ, ਤੁਹਾਨੂੰ ਅਗਲੀ ਵਾਰੀ ਸੁਣਾ ਕੇ ਜਾਵਾਂਗੇ। ਕੰਵਰ ਗਰੇਵਾਲ ਬਾਈ ਬਹੁਤ ਹਾਜ਼ਰੀਆਂ ਲਵਾਉਂਦਾ। ਹਾਂ ਚਲੋ ਮੇਰੇ ਨਾਲ ਨਾਲ ਤੁਸੀਂ ਬੋਲਿਓ ਜੇ, ਨਾਲ ਨਾਲ ਬੋਲਿਓ, ਗਾਣਾ ਨਹੀਂ ਹੈ, ਨਾਰਾ ਹੀ ਆ। ਦੱਸਦੇ ਸੀ ਵੈਲੀ ਉਹ ਜਿਹੜੀ ਪੀੜ੍ਹੀ ਨੂੰ, ਦੇਖ ਉਸੇ ਪੀੜ੍ਹੀ ਨੇ ਰਿਕਾਰਡ ਤੋੜਤੇ। ਉਹ ਦੱਸਦੇ ਸੀ ਵੈਲੀ ਉਹ ਜਿਹੜੀ ਪੀੜ੍ਹੀ ਨੂੰ, ਦੇਖ ਉਸੇ ਪੀੜ੍ਹੀ ਨੇ ਰਿਕਾਰਡ ਤੋੜਤੇ। ਭਾਗਾਂ ਵਾਲੇ ਭਰਦੇ ਨੇ ਆ ਕੇ ਹਾਜ਼ਰੀ, ਲੱਗਿਆ ਕਿਸਾਨੀ ਦੇ ਨੀ ਦੇਖ ਮੋਰਚੇ। ਓ ਯੂਕੇ ਅਮਰੀਕਾ ਇਟਲੀ ਕੈਨੇਡਾ ਤੋਂ, ਇਟਲੀ ਕੈਨੇਡਾ ਤੋਂ ਲੈ ਕੇ ਕੌਮ ਆਉਂਦੀ ਨੀ ਜਹਾਜ਼ ਰਹੂਗੀ। ਉੱਠੀ ਜਿਹੜੀ ਲਹਿਰ ਤੈਨੂੰ ਯਾਦ ਰਹੂਗੀ। ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ, ਜਿੰਦਾਬਾਦ ਆ ਕਿਸਾਨੀ, ਜਿੰਦਾ ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ। ਪੁੱਤ ਪੋਤੇ ਬਾਬੇ ਤੇ ਜਵਾਨ ਆਏ ਨੇ, ਮੋਰਚੇ ਤੇ ਕਰਕੇ ਨੀ ਮਾਣ ਆਏ ਨੇ। ਉਹ ਕਿਰਤੀ ਕਾਮੇ ਤੇ ਕਿਰਸਾਨ ਆਏ ਨੇ, ਹਕੂਮਤਾਂ ਦੇ ਅੱਗੇ ਹਿੱਕ ਤਾਣ ਆਏ ਨੇ। ਰਹੇ ਚੜ੍ਹਦੀ ਕਲਾ 'ਚ ਸਾਡਾ ਭਾਈਚਾਰਾ ਨੀ, ਓ ਸਾਡਾ ਭਾਈਚਾਰਾ ਨੀ, ਹੱਕਾਂ ਲਈ ਗੂੰਜਦੀ ਆਵਾਜ਼ ਰਹੂਗੀ। ਉੱਠੀ ਜਿਹੜੀ ਲਹਿਰ ਤੈਨੂੰ ਯਾਦ ਰਹੂਗੀ। ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਆ ਕਿਸਾਨੀ, ਜਿੰਦਾਬਾਦ ਰਹੂਗੀ, ਜਿੰਦਾਬਾਦ ਆ ਕਿਸਾਨੀ। ਇਹ ਜਿੰਦਾਬਾਦ ਹੀ ਰਹਿਣੀ ਆ ਤੇ ਜਿੰਦਾਬਾਦ ਹੀ ਸੀ। ਇੰਨੀ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।